ਤਸਵੀਰਾਂ Ludhiana ਦੇ Ayali Chowk ਸਥਿਤ ਆਨੰਦ ਨਗਰ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਖਾਲੀ ਪਲਾਟ ਦੇ ਵਿੱਚ ਨਸ਼ੇ ਦੀ ਹਾਲਤ 'ਚ ਇੱਕ ਨੌਜਵਾਨ ਲੇਟਿਆ ਹੋਇਆ ਸੀ। ਤਾਂ ਪਿੰਡ ਵਾਸੀਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਇੱਥੋਂ ਲੰਘ ਰਹੇ ਸੀ ਤਾਂ ਦੇਖਿਆ ਕਿ ਖਾਲੀ ਪਲਾਟ ਦੇ ਵਿੱਚ ਨੌਜਵਾਨ ਕੱਪੜਿਆਂ ਤੋਂ ਬਿਨਾਂ ਲੇਟਿਆ ਹੋਇਆ ਸੀ। ਆਵਾਜ਼ ਮਾਰੀ ਤਾਂ ਉਹ ਨਹੀਂ ਉੱਠਿਆ। ਆਲੇ ਦੁਆਲੇ ਲਾਈਟਰ ਤੇ ਟੀਕੇ ਵੀ ਪਏ ਹੋਏ ਸਨ। ਨਸ਼ੇ ਦੀ ਹਾਲਤ ਦੇ ਵਿੱਚ ਨੌਜਵਾਨ ਮਿਲਦਾ ਹੈ, ਜਿਸ ਨੇ ਸਰੀਰ ਤੇ ਕੱਪੜੇ ਤੱਕ ਨਹੀਂ ਪਾਏ ਹੋਏ ਸਨ। ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪੁੱਜਦੀ ਹੈ, ਨੌਜਵਾਨ ਤੇ ਪਾਣੀ ਪਾਇਆ ਜਾਂਦਾ ਹੈ, ਉਹ ਸਹੀ ਉੱਠ ਗਿਆ ਤੇ ਉਸਦੇ ਘਰਦਿਆਂ ਨੂੰ ਮੌਕੇ ਤੇ ਬੁਲਾਇਆ ਗਿਆ। ਜਦੋਂ ਪੱਤਰਕਾਰਾਂ ਵੱਲੋਂ ਸਵਾਲ ਪੁੱਛੇ ਗਏ ਤਾਂ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਇਸ ਨੌਜਵਾਨ ਨੇ ਬਹੁਤ ਜ਼ਿਆਦਾ ਮਾਤਰਾ 'ਚ ਨਸ਼ਾ ਕੀਤਾ ਹੋਇਆ ਸੀ। ਪੁਲਿਸ ਅਧਿਕਾਰੀਆਂ ਨੇ ਫਿਲਹਾਲ ਕਿਹਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਨਸ਼ੇ ਦਾ ਅਜੇ ਕੁਝ ਨਹੀਂ ਕਹਿ ਸਕਦੇ। ਨੌਜਵਾਨ ਦੇ ਪਿਤਾ ਦਾ ਕਹਿਣਾ ਹੈ ਕਿ ਪੁਲਿਸ ਨੂੰ ਸੱਦਿਆ ਗਿਆ ਹੈ, ਉਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸ਼ਰਾਬ ਤੇ ਗਾਂਜਾ ਪੀਣ ਦਾ ਉਹਨਾਂ ਦਾ ਮੁੰਡਾ ਆਦੀ ਹੈ, ਪਰ ਇਸ ਨੂੰ ਦੰਦਲ ਵੀ ਪੈਂਦੀ ਹੈ। ਪੂਰਾ ਮਾਮਲਾ ਕੀ ਹੈ, ਇਹ ਜਾਂਚ ਤੋਂ ਬਾਅਦ ਪਤਾ ਚੱਲੇਗਾ।
ਮੇਰਾ ਨਾਮ ਅਮਰਜੀਤ ਸਿੰਘ ਆ। ਇੱਥੇ ਅਸੀਂ ਆਨੰਦ ਨਗਰ 'ਚ ਰਹਿੰਦੇ ਆ। ਇਹ ਤਾਂ ਇੱਥੇ ਸਾਨੂੰ ਮੁੰਡੇ ਆਏ ਸੀ ਇਹ ਮਿੱਟੀ ਚੱਕਣ, ਨਾਮਧਾਰੀ ਦਾ ਪਲਾਟ ਆ ਇੱਥੇ ਨਾਲ ਹੀ। ਉੱਥੇ ਆਏ ਤਾਂ ਉੱਥੇ ਦੋ ਮੁੰਡੇ ਚਿੱਟਾ ਲਾ ਰਹੇ ਸੀਗੇ। ਇਹਨਾਂ ਦੇ ਡਰਾਈਵਰ ਨੇ ਮਿੱਟੀ ਚੱਕਣ ਆਇਆ ਤਾਂ ਇੱਕ ਤਾਂ ਭੱਜ ਗਿਆ, ਦੂਜਾ ਉੱਥੇ ਮੂੰਹ ਦੇ ਮੂੰਹ ਡਿੱਗਿਆ ਪਿਆ ਸੀ ਨਾ, ਉਹ ਗੰਦੇ ਦੇ ਉੱਤੇ ਪਿਆ ਵਾ, ਸੱਟਾਂ ਸੁੱਟਾਂ ਲੱਗੀਆਂ ਹੋਈਆਂ ਉਹਦੇ ਮੂੰਹ ਦੇ ਉੱਤੇ ਨਾ, ਜ਼ਖਮ ਇੱਥੇ ਆ ਮਾੜੀ ਮੋਟੀ, ਜਿਵੇਂ ਉਹ ਡੱਕਾਂ ਡੁੱਕਾਂ ਡਿੱਗਦਾ ਡੁੱਗਦਾ ਰਿਹਾ ਉਹ। ਹੁਣ ਫਿਰ ਉੱਥੇ ਜਦੋਂ ਅਸੀਂ ਕੰਪਲੇਂਟ ਕੀਤੀ 112 ਤੇ ਉਹ ਮੁਲਾਜ਼ਮ ਆਏ ਨੇ, ਉਹਨਾਂ ਨੂੰ ਕਿਹਾ ਵੀ ਇਹ ਮੁੰਡੇ ਨਸ਼ਾ ਕੀਤਾ। ਚਲੋ ਸਾਨੂੰ ਤਾਂ ਲੱਗਿਆ ਵੀ ਉਹਦੀ ਡੈਥ ਹੋਈ ਆ, ਕੰਪਲੇਂਟ ਵੀ ਇਹੀ ਕਰੀ ਵੀ ਮੁੰਡਾ ਕਿਉਂਕਿ ਮੂੰਹ ਦੇ ਮੂੰਹ ਪਿਆ ਸੀ, ਸਾਨੂੰ ਲੱਗਿਆ ਵੀ ਕੋਲੇ ਹੀ ਗਏ ਨਹੀਂ। ਫਿਰ ਉਦੋਂ ਬਾਅਦ ਦੇ ਵਿੱਚ ਜਦੋਂ ਪਾਣੀ ਪੂਣੀ ਮਾਰ ਕੇ ਮਾੜਾ ਮੋਟਾ ਨੂੰ ਹੋਸ਼ ਆਈ ਆ, ਮੁੰਡਾ ਤੁਹਾਡੇ ਸਾਹਮਣੇ ਹੀ ਆ ਇੱਥੇ, ਖੜ ਨਹੀਂ ਹੁੰਦਾ ਉਹ ਤੋਂ, ਬੋਲ ਨਹੀਂ ਹੁੰਦਾ, ਅੱਖਾਂ ਉਹਦੀਆਂ ਚੜੀਆਂ ਹੋਈਆਂ ਨੇ।
ਮੌਕੇ ਤੇ ਪੁਲਿਸ ਪਹੁੰਚੀ, ਹੁਣ ਕੀ ਕਿਹਾ ਜਾ
ਉਹ ਪੁਲਿਸ ਉਹ ਮੁਲਾਜ਼ਮ ਤਾਂ ਕਹਿੰਦੇ ਜੀ ਨਹੀਂ ਲੱਗਦਾ ਨਹੀਂ ਹੈਗਾ ਨਸ਼ਾ ਕੀਤਾ ਹੋਇਆ। ਹੁਣ ਉੱਥੇ ਪੁੜੀਆਂ ਚਿੱਟੇ ਦੀਆਂ ਇੰਨੀਆਂ ਪਈਆਂ ਨੇ, ਤੁਸੀਂ ਉਹਨੂੰ ਕਵਰ ਕਰਕੇ ਆਏ ਹੋ, ਸੂਈਆਂ ਪਈਆਂ ਨੇ, ਲਾਈਟਰ ਪਿਆ ਵਾ, ਫੋਇਲ ਪੇਪਰ ਪਏ ਨੇ, ਫਿਰ ਉਹ ਪੁੜੀਆਂ ਚਿੱਟੇ ਦੀਆਂ ਕਿੱਥੋਂ ਆ ਗਈਆਂ ਜੇ ਕੋਈ ਚਿੱਟਾ ਪੀਂਦਾ ਨਹੀਂ?
ਤੁਹਾਡੀ ਕੋਈ ਗੱਲਬਾਤ ਹੋ ਪਈ?
ਨਹੀਂ, ਅਸੀਂ ਹੁਣ ਗੱਲ ਕੀਤੀ ਮੁਲਾਜ਼ਮ ਨੂੰ, ਪੁੱਛਦੇ ਆ ਉਹਨੂੰ, ਭਾਈ ਦੱਸੋ ਕੀ ਕਰਨਾ, ਇਹਦਾ ਮੈਡੀਕਲ ਕਰਾਓ, ਪਤਾ ਲੱਗੂ ਇਹਨੇ ਨਸ਼ਾ ਕੀਤਾ ਕਿ ਨਹੀਂ ਕੀਤਾ ਨਾ। ਉਹ ਤਾਂ ਕਹਿੰਦੇ ਵੀ ਨਹੀਂ।
ਪਿੰਡ ਵਾਸੀ ਤੁਸੀਂ?
ਹਾਂਜੀ, ਪਿੰਡ ਵਾਸੀ।
ਪਿੰਡ ਹੈ ਜੀ?
ਆਹੀ ਆਨੰਦ ਨਗਰ, ਇੱਥੇ ਨਾਲ ਹੀ ਰਹਿੰਦੇ ਆ, ਤਰੀਕੇ ਰੋਡ ਤੇ।
ਅਕਸਰ ਇੱਦਾਂ ਦੇ ਮੁੰਡੇ ਉੱਥੇ ਆਉਂਦੇ ਨੇ ਤੁਹਾਡੇ ਪਿੰਡ ਦੇ ਵਿੱਚ?
ਹਾਂਜੀ, ਆਉਂਦੇ ਆ।
ਅੱਛਾ, ਆਉਂਦੇ ਆ ਤੇ ਤੁਸੀਂ ਕਦੀ ਵਿਰੋਧ ਨਹੀਂ ਕੀਤਾ ਜਿਵੇਂ?
ਨਹੀਂ, ਵਿਰੋਧ ਭਾਈ ਸਾਹਿਬ ਕੀਤਾ, ਇੱਕ ਦਿਨ ਰਾਤ ਨੂੰ ਇੱਥੇ ਬੰਦੇ ਫੜੇ ਆ। ਇੱਥੇ ਚਿੱਟੇ ਵਾਲੇ ਬੰਦੇ ਰੂਟੀਨ ਦੇ ਵਿੱਚ ਇੱਥੇ ਆਉਂਦੇ ਰਹਿੰਦੇ ਆ, ਇੱਥੇ ਚਿੱਟਾ ਵਿਕਦਾ ਵਾ। ਉਹ ਬੰਦੇ ਆਏ ਤਾਂ ਉਹਨਾਂ ਨੇ ਇੱਕ ਦਿਨ ਮੇਰਾ ਟਰੈਕਟਰ ਚੋਰੀ ਕੀਤਾ। ਉਹਨੂੰ ਪੁੱਛਿਆ ਕੀ ਕਰਨਾ, ਉਹ ਕਹਿੰਦਾ ਮੈਂ ਇੱਥੋਂ ਚਿੱਟਾ ਲੈਣਾ ਉਹਨਾਂ ਨੇ, ਮੈਂ ਦੇਖਿਆ ਟਰੈਕਟਰ ਖੜਾ ਵਾ, ਉਹ ਚੋਰੀ ਕਰਕੇ ਲੈ ਗਿਆ, ਮੁੱਲਾਪੁਰ ਜਾ ਕੇ ਫੜਿਆ ਗਿਆ ਉਹ। ਇਦਾਂ ਦੇ ਕੇਸ ਬਹੁਤ ਨੇ। ਇੱਕ ਦਿਨ ਰਾਤ ਨੂੰ ਇੱਥੇ ਮੁੰਡਾ ਇੱਕ, ਉਹਦੇ ਕੋਲ ਰਿਵਾਲਵਰ ਸੀਗਾ, ਉਹ ਫੜਾਏ ਆ ਪੁਲਿਸ ਨੂੰ ਵੀ ਉਹ ਚਿੱਟਾ ਲੈਣ ਆਇਆ, ਤਾਂ ਉਹ ਕਹਿੰਦਾ ਅਸੀਂ ਤਾਂ ਨਹੀਂ, ਉਹਦੇ ਰਾਤ ਨੂੰ 1 ਵਜੇ ਉਹ ਕੀ ਕਰਨ ਆਏ ਇੱਥੇ ਫਿਰ? ਪਰ ਕਾਰਵਾਈ ਹੁੰਦੀ ਨਹੀਂਗੀ।
ਇਲਾਕੇ ਦੇ ਵਿੱਚ ਲੱਗਦਾ ਸਹਿਮ ਦਾ ਮਾਹੌਲ ਬਣਿਆ?
ਨਹੀਂ, ਬੁਰਾ ਮਾਹੌਲ ਹੈ। ਰੋਜ਼ ਇੱਥੇ ਮੁੰਡੇ ਹੁਣ ਆਹ ਨੌਜਵਾਨ ਕਿੱਡਾ ਯੰਗ ਮੁੰਡਾ ਵਾ, ਜਿਹੜੇ ਦੀ ਹਾਲਾਤ ਹੈ ਲੱਗਦਾ ਨਹੀਂ ਵੀ ਬਚੂਗਾ। ਇਹ ਤਾਂ ਗੱਲ ਕਰੋ ਵੀ ਚੱਕ ਲਿਆ ਕੇ ਹੁਣੇ ਮਾੜਾ ਮੋਟਾ ਹੋ ਸਕਦਾ ਵੀ ਪਾਣੀ ਪੂਣੀ ਨੂੰ ਪਿਲਾਇਆ।
ਅਗਲਾ ਐਕਸ਼ਨ ਪਲਾਨ ਕੀ ਆ ਹੁਣ?
ਉਹ ਤਾਂ ਹੁਣ ਪੁਲਿਸ ਨੂੰ ਕਹਿੰਦੇ ਵੀ ਕਾਰਵਾਈ ਕਰੋ, ਨਹੀਂ ਕਾਰਵਾਈ ਕਰੋ ਫਿਰ ਕੋਈ ਆਪਾਂ ਗਾਹਾਂ ਕਰਾਂਗੇ।
ਅੱਛਾ, ਕੋਈ
ਮੌਕੇ ਤੇ ਬੰਦਾ ਠੀਕ ਹੈ ਜੀ, ਉਹਦੇ ਘਰ ਦੇ ਟੈਲੀਫੋਨ ਤੇ ਗੱਲ ਕੀਤੀ ਆ, ਉਹ ਆ ਕੇ ਲੈ ਜਾਂਦੇ ਜੀ।
ਕੀ ਨਸ਼ਾ ਨੁਸ਼ਾ ਕੀਤਾ ਲੱਗਦਾ ਜੀ?
ਨਹੀਂ, ਨਸ਼ਾ ਨਹੀਂ ਕੀਤਾ, ਉਂਝ ਦਾ ਮੈਂ ਠੀਕ ਨਹੀਂ, ਸਿਲੰਡਰ ਦਾ ਕੰਮ ਕਰਦਾ।
ਕੀ ਜਾਂਚ ਕੀਤੀ ਜਾਊਗੀ ਫਿਰ ਵੀ?
ਹਾਂਜੀ, ਪਤਾ ਕਰਾਂਗੇ ਤੇ ਘਰਦਿਆਂ ਨੂੰ ਆਉਂਦੇ ਆ ਵੀ ਕੀ ਗੱਲ ਇਹਨੂੰ।
ਘਰਦਿਆਂ ਨਾਲ ਹੋ ਗਈ ਗੱਲ?
ਘਰਦਿਆਂ ਨਾਲ ਗੱਲ ਹੋ ਗਈ ਆ, ਘਰਦੇ ਆ ਰਹੇ ਤੇ।
ਕੋਈ ਪਿੰਡ ਵਾਸੀਆਂ ਨੇ ਟੀਕੇ ਟੂਕੇ ਦੇ ਆਰੋਪ ਲਗਾਏ ਨੇ, ਕਿਹਾ ਲੈਟਰ
ਟੀਕੇ ਦੇ ਇਹਦੇ ਇੱਥੇ ਵੈਸੇ ਇਹਦੇ ਬਾਰੇ ਨਹੀਂ ਆਪਾਂ ਕੁਝ ਕਹਿੰਦੇ, ਟੀਕੇ ਲੈਟਰ ਪਿਆ ਉੱਥੇ।
ਜਾਂਚ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਉਹ ਕਹੀਂ ਤੇ ਵੇਖਾਂਗੇ, ਚੈੱਕ ਚੈੱਕ ਕਰਾਂਗੇ ਜੀ।
ਮੈਡੀਕਲ ਰਿਪੋਰਟ ਵੀ ਕਰਾਈ ਜਾਵੇਗੀ?
ਮੈਡੀਕਲ ਕਰੀਏ ਰਿਪੋਰਟ, ਕੋਈ ਨਹੀਂ, ਬੰਦਾ ਠੀਕ ਹੈ, ਚੰਗਾ ਭਲਾ ਵਾ। ਮੈਡੀਕਲ ਤੇ ਜੇ ਕੋਈ ਨਸ਼ਾ ਕੀਤਾ ਫਿਰ ਮੈਡੀਕਲ ਕਰਨਾ, ਉਹਦਾ ਵੈਸੇ ਅੰਦਰ ਆਰਾਮ ਕਰ ਰਿਹਾ ਵਾ।
ਆਰੋਪ ਲਗਾ ਰਹੇ ਨੇ ਨਸ਼ਾ ਕੀਤਾ ਹੋਇਆ ਜੀ।
ਉਹ ਸਾਹਮਣੇ ਖਰਾ ਵੇਖ ਲੈ ਤੇਰੇ, ਜੇ ਕੀਤਾ ਤਾਂ ਦੱਸ। ਉਹਦਾ ਤਾਂ ਮੈਨੂੰ ਨੀਂਦ ਆਈ, ਮੈਂ ਸੌਂ ਗਿਆ ਵਾਂ, ਸਿਲੰਡਰ ਦਾ ਕੰਮ ਕਰਦਾ।
ਚਲੋ ਜਾਂਚ ਵਿੱਚ ਪਤਾ ਲੱਗੇਗਾ।
ਉਹ ਪਤਾ ਕਰ ਲੈਂਦੇ ਆ ਜੀ, ਵੈਸੇ ਘਰ ਦੇ ਉਹਦੇ ਆ ਰਹੇ ਆ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।